ਛੋਟੇ ਜਿਹੇ ਪਿੰਡ ਦੇ ਵਿੱਚੋਂ ਨਾ, ਜਿੱਥੇ ਸਿਰਫ 700 ਵੋਟ ਆ ਗਈ, ਉਹ ਪਿੰਡ ਦੇ ਵਿੱਚੋਂ 25-30 ਬੰਦੇ ਖਨੌਰੀ ਬਾਰਡਰ ਤੇ ਪੱਕੀ ਹਾਜ਼ਰੀ ਲੱਗਦੀ ਆ ਬਾਈ ਇਹਨਾਂ ਦੀ। ਤੁਸੀਂ ਐਂ ਲਾ ਲਓ ਵੀ ਇਹਦੇ ਵਿੱਚੋਂ ਆਹ ਦੋ ਤਿੰਨ ਬੰਦੇ ਅਲੱਗ ਨੇਗੇ, ਬਾਕੀ ਆਹ ਸਾਰੀ ਜਿੰਨੀ ਸੰਗਤ ਖੜੀ ਹੈਗੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਬਾਈ ਰੂੜੇਕੇ ਖੁਰਦ, ਜਿੱਥੇ ਸਾਰੇ ਪਿੰਡ ਦੇ ਵਿੱਚ 150 ਘਰ ਆ, 700 ਕੁੱਲ ਵੋਟ ਆ, ਜਿਹਦੇ ਵਿੱਚ ਸਾਰਾ ਭਾਈਚਾਰਾ, ਮਜ਼ਦੂਰ ਸਿੱਖ ਭਾਈਚਾਰਾ, ਸਾਰਾ ਕਿਸਾਨ ਜਿੰਨਾ ਵੀ ਹੁੰਦਾ, ਸਾਰੇ ਇਕੱਠੇ ਆ ਜਾਂਦੇ ਹੈਗੇ, ਹਨਾ। ਤੇ ਆਹ ਬਾਪੂ ਆਪਣਾ ਭਰਾਵੋ ਵੀ SC ਵੀ, ਬਾਪੂ ਆਪਾਂ ਕਿਹੜੀ ਕਾਸਟ ਤੋਂ ਜੀ?
ਰਮਦਾਸੀਆ।
ਰਮਦਾਸੀਆ ਸਿੰਘ ਹੈਗਾ। ਹਜੇ ਇੱਕ ਹਫ਼ਤਾ ਹੋਇਆ ਇਹਦੇ ਘਰ ਵਾਲੀ ਦਾ ਭੋਗ ਪਏ ਨੂੰ, ਤੇ ਬਾਪੂ ਕੋਲੇ ਜ਼ਮੀਨ ਵੀ ਹੈਗੀ ਆ, ਤੇ ਸਭ ਤੋਂ ਵੱਡੀ ਗੱਲ ਬਾਈ ਜ਼ਮੀਰ ਵੀ ਹੈਗੀ ਆ। ਕਹਿੰਦਾ ਕੱਲ੍ਹ ਨੂੰ ਮੁੜਮੀਆਂ ਮਕਾਨਾਂ ਜਾਣੀਆਂ ਨੇ, ਸਹੁਰਿਆਂ ਦੀਆਂ ਨਾ, ਹਾਂ, ਮੁੜਮੀਆਂ ਮਕਾਨਾਂ ਜਾਣੀਆਂ ਨੇ, ਫਿਰ ਵੀ ਉਰੇ ਹਾਜ਼ਰੀ ਲਵਾ ਰਿਹਾ। ਕਹਿੰਦਾ ਵੀ ਪ੍ਰਧਾਨ ਤੋਂ ਅੱਜ ਇਜਾਜ਼ਤ ਲੈਣੀ ਹੈ ਵੀ ਘਰੇ ਜਾਣਾ। ਤੇ ਕੱਲ੍ਹ ਜਦੋਂ ਪੰਜਾਬ ਬੰਦ ਦੇ ਸੱਦੇ ਤੇ ਐਮਰਜੈਂਸੀ ਕਾਲ ਆਉਂਦੀ ਆ ਨਾ ਵੀ ਬਾਈ ਖਨੌਰੀ ਬਾਰਡਰ ਤੇ ਪਹੁੰਚੋ, ਵੀ ਇੱਥੇ ਕੋਈ ਨਾ ਕੋਈ ਐਮਰਜੈਂਸੀ ਹੋ ਸਕਦੀ ਆ, ਤਾਂ ਸਾਰੇ ਨੌਜਵਾਨ ਮੁੰਡੇ ਕਹਿੰਦੇ ਵੀ 20-25 ਮੁੰਡੇ ਇਹੋ ਜਿਹੇ ਹਰ ਵਕਤ ਤਿਆਰ ਨੇਗੇ, ਜਿਹੜੇ ਪਿੰਡੋਂ ਫੋਨ ਮਾਰੋ, ਘੰਟੇ ਪੌਣੇ ਘੰਟੇ ਦੇ ਵਿੱਚ ਕਹਿੰਦੇ ਬਾਈ ਖਨੌਰੀ ਬਾਰਡਰ ਤੇ ਪਹੁੰਚ ਜਾਣਗੇ। ਕਿਉਂ ਸਾਡੇ ਬਰਨਾਲੇ ਤੋਂ ਕੁੱਲ ਘੰਟੇ ਕੁ ਦਾ ਟਾਈਮ ਲੱਗਦਾ ਤੇ ਬਾਈ ਹੋਰਾਂ ਦਾ ਪਿੰਡ ਥੋੜ੍ਹਾ ਜਿਹਾ ਅੱਗੇ ਹੈਗਾ। ਤੇ ਇਹਨਾਂ ਦੇ ਪਿੰਡ ਦੇ ਆਹ ਪ੍ਰਧਾਨ ਜੀ ਨੇਗੇ, ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਬਹੁਤ ਜਜ਼ਬਾ ਇਹਨਾਂ ਦਾ, ਬਹੁਤ ਸੋਹਣਾ ਬੋਲਦੇ ਹੈਗੇ। ਤੇ ਇਸੇ ਤਰ੍ਹਾਂ ਬਾਈ ਯਾਰ ਸਾਰੇ ਪਿੰਡਾਂ ਚੋਂ ਮੇਰੀ ਬੇਨਤੀ ਹੈ ਵੀ ਆਓ ਬਾਈ ਬਣ ਕੇ ਯਾਰ, ਵੱਧ ਚੜ੍ਹ ਕੇ ਹਾਜ਼ਰੀ ਲਵਾਓ ਭਰਾਵੋ।